ਜਿਹੜੇ ਵੀ ਮੇਰੇ ਨਾਲ ਸੰਗਤ ਜੁੜੀ ਹੋਈ ਆ ਸਭ ਦਾ ਭਲਾ ਹੋਵੇ ਤੇ ਸੰਗਤ ਜੀ ਇੱਥੇ ਇਹ ਜਲ ਦੇ ਨਾਲ ਲੋਕਾਂ ਦੇ ਕੈਂਸਰ ਤੱਕ ਦੇ ਜਿਹੜੇ ਰੋਗ ਆ ਉਹ ਦੂਰ ਹੋਏ ਨੇ ਸਾਹਮਣੇ ਜਿਹੜੇ ਸਰੋਵਰ ਸਾਹਿਬ ਦੀ ਵਾ ਵਾਹਿਗੁਰੂ ਜੀ ਕੀ ਫਤਿਹ ਜੀ ਹੋਰ ਸਭ ਠੀਕ ਹੋ ਆ ਮੈਂ ਇਸ ਵਕਤ ਪਹੁੰਚਿਆ ਜੀ ਰਾਮਗੜ੍ਹ ਪੁੱਡਾ ਗੁਰਦੁਆਰਾ ਪੁੱਡਾ ਸਾਹਿਬ ਅਹ ਆਓ ਦਰਸ਼ਨ ਕਰਦੇ ਆ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹੋਰ ਸਭ ਠੀਕ ਹੋ ਜੜਦੀ ਕਲਾ ਜੀ ਜੜਦੀ ਕਲਾ ਹੀ ਹੋਣੀ ਚਾਹੀਦੀ ਹੈ ਜੀ ਆਓ ਆਪਾਂ ਅੱਗੇ ਚੱਲਦੇ ਆ ਇਹ ਹੈ ਗੁਰਦੁਆਰਾ ਸਾਹਿਬ ਦੀ ਗੈਲਰੀ ਜੀ ਡਿਊਡੂ ਜਿਹਨੂੰ ਕਹਿੰਦੇ ਆਪਾਂ ਤੇ ਅੱਗੇ ਸੰਗਤ ਜੀ ਤੁਸੀਂ ਦਰਸ਼ਕਾ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਹੈਗਾ ਪਲੀਜ਼ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣ ਜੀ ਤੇ ਜਿਹੜੇ ਵੀ ਮੇਰੇ ਵੀ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਇਸ ਵੀਡੀਓ ਨੂੰ ਤੇ ਉਹ ਉਹਨਾਂ ਦੀ ਹਾਜ਼ਰੀ ਇੱਥੇ ਗੁਰਦੁਆਰਾ ਢੁੱਡਾ ਸਾਹਿਬ ਵਿਖੇ ਲੱਗ ਚੁੱਕੀ ਆ ਤੇ ਮਹਾਰਾਜ ਬਖਸ਼ਿਸ਼ਾਂ ਕਰਨ ਤੁਹਾਡੇ ਤੇ ਤੇ ਦਿਨ ਦੁਗਣੀ ਰਾਤ ਚੌਗਣੀ ਹੋਵੇ ਜੀ ਖਾਸ ਘਰ ਚ ਖੁਸ਼ੀਆਂ ਕਿਹੜੇ ਆਉਣ ਤੇ ਤੁਸੀਂ ਮੇਰੀ ਵੀਡੀਓ ਨਾਲ ਜੁੜੇ ਰਹੋ ਤੇ ਮੈਨੂੰ ਪਲੀਜ਼ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੀ ਕਿਉਂਕਿ ਜਿਹੜੀ ਵੀ ਅਗਲੀ ਵੀਡੀਓ ਆਏਗੀ ਉਹ ਤੁਹਾਨੂੰ ਮੈਂ ਦਸ ਦਵਾਂਗਾ ਤੁਸੀਂ ਦੇਖ ਸਕਦੇ ਹੋ ਕਹਾਂਗੇ ਜਦੋਂ ਸਬਸਕ੍ਰਾਈਬ ਕਰ ਦੋਗੇ ਤੇ ਮੈਂ ਹਰ ਰੋਜ਼ ਜਿਹੜੀਆਂ ਤਕਰੀਬਨ ਧਾਰਮਿਕ ਗੁਰਦੁਆਰਾ ਸਾਹਿਬ ਵਗੈਰਾ ਦੀਆਂ ਜਾਂ ਮੰਦਿਰ ਵਗੈਰਾ ਦੀਆਂ ਜਿਹੜੀਆਂ ਵੀਡੀਓਸ ਉਹ ਲੈ ਕੇ ਆਉਣਾ ਹੁੰਦਾ ਤੇ ਤੁਸੀਂ ਮੇਰੇ ਨਾਲ ਜੁੜੇ ਰਹੋ ਜੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਤੇ ਇਹ ਰਾਮਗੜ੍ਹ ਪਿੰਡਾ 4 ਕਿਲੋਮੀਟਰ ਨਾਬਾ ਸਾਹਿਬ ਜਿਹੜੇ ਮੇਨ ਰੋਡ ਆ ਜੀਤਕਪੂਰ ਤੋਂ ਨਾਬਾ ਸਾਹਿਬ ਗੁਰਦੁਆਰਾ ਉਥੋਂ ਇਹ 4 ਮਿੰਟ ਅੰਦਰ ਨੂੰ ਆ ਜੀ 4 ਕਿਲੋਮੀਟਰ ਤੇ ਤੁਸੀਂ ਆਉਣਾ ਹੋਵੇ ਉਥੋਂ ਆਟੋ वगैरह ਆਉਣਾ ਮਿਲ ਜਾਂਦੇ ਆ ਤੇ ਲੋਕੇਸ਼ਨ ਜਿਹੜੀ ਮੈਂ ਇਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਜਿਹੜੀ ਆ ਉਹ ਪਾ ਦਵਾਂਗਾ ਜੀ ਸੰਗਤ ਜੀ ਬਹੁਤ ਸੋਹਣਾ ਬਣਿਆ ਹੋਇਆ ਹੈ ਜੀ ਇਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ ਜੀ ਤੇ ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਵਾਂਗੇ ਨਿਸ਼ਾਨ ਸਾਹਿਬ ਨੂੰ ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ ਤੁਸੀਂ ਦਰਸ਼ਨ ਕਰੋ ਸੰਗਤ ਜੀ ਤੇ ਆਓ ਆਪਾਂ ਅੱਗੇ ਚੱਲਦੇ ਆਂ ਨਾਲੇ ਗੁਰੂ ਘਰ ਨਤਮਸਤਕ ਹੋਵਾਂਗੇ ਤੁਹਾਡੀ ਸਭ ਦੀ ਸੰਗਤ ਜੀ ਹਾਜ਼ਰੀ ਇੱਥੇ ਪ੍ਰਵਾਨ ਹੋ ਗਈ ਹੈ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਜੀ ਸਭ ਤੋਂ ਪਹਿਲਾਂ ਆਪਾਂ ਇੱਥੇ ਹੱਤ હોਵਾਂਗੇ ਬਹੁਤ ਸੋਹਣੀਆਂ ਸ਼ੈਂਕਸ ਸੰਗਤ ਜੀ ਬਹੁਤ ਸੋਹਣੀਆਂ ਬੜੀਆਂ ਹੋਈਆਂ ਨੇ ਤੇ ਇਹ ਰਾਮਗੜ੍ਹ ਪਿੰਡ ਦੇ ਵਿੱਚ ਜਿਹੜਾ ਹੈ ਸਿੰਘ ਸੀਦਾਂ ਦਾ ਗੁਰਦੁਆਰਾ ਸਾਹਿਬ ਆ ਜੀ ਤੇ ਇੱਥੇ ਹਰ ਐਤਵਾਰ ਨੂੰ ਸੰਗਤ ਹਮ ਹਮਾ ਕੇ ਜਿਹੜੀ ਆ ਪਹੁੰਚਦੀ ਆ ਤੇ ਆਓ ਆਪਾਂ ਅੰਦਰ ਚਰਨ ਧੋਲੇ ਆ ਤੇ ਆਪਾਂ ਅੰਦਰ ਚੱਲਦੇ ਆਂ ਹੱਥ ਵੀ ਧੋਲੇ ਆ ਤੇ ਸੰਗਤ ਜੀ ਆਪਾਂ ਅੰਦਰ ਚਲਦੇ ਆਂ ਤੇ ਬਹੁਤ ਸੋਹਣੇ ਪੱਖੇ ਲੱਗੇ ਹੋਏ ਹੈਗੇ ਨੇ ਜੀ ਤੇ ਤੁਸੀਂ ਦੇਖ ਸਕਦੇ ਹੋ ਆਲੇ-ਦਾਲੇ ਜੀ ਤੇ ਸੰਗਤ ਜੀ ਆਪਾਂ ਇਧਰੋਂ ਕੋਲ ਜਾ ਕੇ ਵੀ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਾਂਗੇ ਜੀ ਤੇ ਤੁਹਾਡੀ ਵੀ ਹਾਜ਼ਰੀ ਸੰਗਤ ਜੀ ਇੱਥੇ ਲੱਗ ਗਈ ਆ ਤੇ ਤੁਹਾਡੇ ਵੱਲੋਂ ਵੀ ਮੱਥਾ ਟੇਕਿਆ ਜਾ ਚੁੱਕਾ ਜੀ ਤੇ ਤੁਹਾਡੇ ਵੀ ਘਰ ਸੰਸਾਲ ਜੀ ਮੇਰਾ ਕਰਨ ਤੁਹਾਡੇ ਵੀ ਆਓ ਆਪਾਂ ਅੰਦਰ ਚਲਦੇ ਆਂ ਸੰਗਤ ਜੀ ਅੰਦਰ ਜਾਣ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਦਾ ਜਿਹੜਾ ਬਾਖ ਅੱਜ ਦਾ ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਂਗਾ ਤੁਸੀਂ ਬੜੇ ਆਰਾਮ ਨਾਲ ਬੈਠ ਕੇ ਸ਼ਰਧਾ ਪ੍ਰੇਮ ਨਾਲ ਵੀਡੀਓ ਦੇਖੋ ਨਾਲੇ ਬਾਖ ਸਰਵਟਨ ਕਰਨਾ ਜੀ ਰਾਗ ਸੋਲਟ ਬਾਣੀ ਭਗਤ ਕਬੀਰ ਜੀ ਕੀ ਏਕਮਕਾਰ ਸਤ ਗੁਰ ਪ੍ਰਸਾਦ ਬੁੱਤ ਪੂਜੇ ਪੂਜ ਹਿੰਦ ਮੁਏ ਤੁਰਕ ਮੁਏ ਸਿਰ ਨਾਏ ਓਏ ਲੈ ਜਾ ਰਹੇ ਓਏ ਲੈ ਗਾੜੇ ਤੇਰੀ ਗਤ ਦੂਹ ਨਾ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਸੀਂ ਇਸ ਹੁਕਮਨਾਮਾ ਸਾਹਿਬ ਨੂੰ ਪੜ ਸਕਤੇ ਹੋ ਨਾਲੇ ਬੜੇ ਸਤਕਾਰ ਨਾਲ ਤੁਸੀਂ ਪੜਨਾ ਜੀ ਬੈਠ ਕੇ ਨਾਲੇ ਵੀਡੀਓ ਦੇਖਣਾ ਜੀ ਸੰਗਤ ਜੀ ਲਿਖਿਆ ਹੋਇਆ ਗੁਰੂ ਸਾਹਿਬ ਦੀ ਦੇਖ ਦਾ ਸਤਕਾਰ ਅੰਦਰ ਇੱਕ ਇੱਥੇ ਬਾਖ ਲਿਖਿਆ ਉੱਥੇ ਲਿਖਿਆ ਹੋਇਆ ਤੁਸੀਂ ਇਹਨੂੰ ਸੰਗਤ ਜੀ ਪੜ ਲਓ ਤੇ ਬੜੇ ਸ਼ਰਧਾ ਨਾਲ ਪੜਨਾ ਤੇ ਇੱਥੇ ਵਿਚਾਰ ਕਰਨਾ ਜੀ ਤੇ ਤੁਸੀਂ ਦੇਖੋ ਜਿੰਨਾ ਕ ਮੇ ਤੋਂ ਇਹ ਕਿੱਲੋ ਆਪਾਂ ਖੋਲ ਕੇ ਤੁਹਾਨੂੰ ਦਿਖਾਈ ਦਿੰਨੇ ਆ ਜੀ ਲਓ ਸੰਗ ਜੀ ਦਰਸ਼ਨ ਕਰ ਲਓ ਪਿੰਡ ਤਰਾਂ ਦੇ ਤੇ ਬੜੇ ਸ਼ਰਧਾ ਪਿਆਰ ਨਾਲ ਨਾਲੇ ਵੀਡੀਓ ਬੈਠ ਕੇ ਦੇਖਣਾ ਜੀ ਗੁਰਦੁਆਰਾ ਸਾਹਿਬ ਦੀ ਤੇ ਨਾਲੇ ਇਸ ਗੁਰੂ ਸਾਹਿਬ ਦੀ ਦੇਗ ਦਾ ਸਤਿਕਾਰ ਜਿਹੜਾ ਲਿਖਿਆ ਹੋਇਆ ਇਹ ਵੀ ਪੜ੍ਹਨਾ ਜੀ ਬੜੀ ਸ਼ਰਧਾ ਪ੍ਰੇਮ ਦੇ ਨਾਲ ਤੁਸੀਂ ਪੜ੍ਹਨਾ ਹੈਗਾ ਜੀ ਇਹੇ ਤਦੋਂ ਆਪਾਂ ਅੰਦਰ ਚੱਲਦੇ ਆਂ ਤੇ ਦਰਵਾਜ਼ਾ ਖੋਲ੍ਹਾਂਗੇ ਤੇ ਬੜਾ ਹੀ ਸੋਹਣਾ ਜਿਹੜਾ ਗੁਰੂ ਘਰ ਬਣਿਆ ਹੋਇਆ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਸੰਗਤ ਜੀ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਜੀ ਆਓ ਆਪਾਂ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਈਏ ਜੀ ਸਾਰੇ ਜਪਤ ਦਾ ਸੰਗਤ ਜੀ ਭਲਾ ਮੰਗੀ ਹੈ ਜੀ ਤੁਸੀਂ ਦਰਸ਼ਨ ਕਰੋ ਜੀ ਆਪਣਾ ਜੀਵਨ ਸਫਲਾ ਕਰੋ ਸੰਗਤ ਜੀ ਇਹ ਕੋ ਕਿੰਨਾ ਸੋਨੇ ਝੁੰਬਰ ਲੱਗੇ ਹੋਏ ਹੈਗੇ ਨੇ ਜੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਿਹੜਾ ਹੈ ਅੱਛੇ ਕਾਰੀਗਰਾਂ ਦੇ ਜਿਹੜੇ ਆ ਉੱਪਰ ਛੱਤ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ ਜੀ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਜੋ ਵੀ ਮੇਰਾ ਮੇਰਾ ਇਸ ਵੀਡੀਓ ਨੂੰ ਦੇਖ ਰਿਹਾ ਉਹਨਾਂ ਦੇ ਕਾਮਕਾਰਾਂ ਵਿੱਚ ਦਿਨ ਦੁਗਣੀ ਰਾਤ ਚੋਗਣੀ ਤਰੱਕੀ ਦੇਵੇ ਜੀ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਜੀ ਵਾਹਿਗੁਰੂ ਜੀ ਤੁਸੀਂ ਬੜੇ ਭਾਗਾਂ ਵਾਲਿਓ ਜਿਹੜੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ। ਦੇਖੋ ਇੱਥੇ ਖੰਡ ਪਾਠ ਸਾਹਿਬ ਜਿਹੜੇ ਨੇ ਉਹ ਖੁੱਲੇ ਹੋਏ ਤੇ ਜੋਤ ਸਾਹਿਬ ਦੇ ਸੰਗਤ ਜੀ ਤੁਸੀਂ ਦਰਸ਼ਨ ਕਰੋ ਜੀ। ਤੇ ਇੱਕ ਤੋਂ ਇਲਾਵਾ ਸਾਹਮਣੇ ਮੈਂ ਸਾਈਡ ਤੋਂ ਵੀ ਤੁਹਾਨੂੰ ਜਿਹੜੇ ਖੰਡ ਪਾਠ ਸਾਹਿਬ ਖੁੱਲੇ ਹੋਏ ਨੇ ਸੰਗਤ ਜੀ ਉਹ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਹਾਂ ਜੀ। ਵਾਹਿਗੁਰੂ ਦੇ ਚਰਨਾਂ ਦੀ ਤੁਹਾਡੀ ਹਾਜ਼ਰੀ ਸੰਗਤ ਜੀ ਲੱਗ ਚੁੱਕੀ ਹੈ ਜੀ। ਸਾਰੇ ਜਗਤ ਦਾ ਆਪਾਂ ਭਲਾ ਮੰਗੀ ਹੈ ਜੀ। ਆਓ ਆਪਾਂ ਅੱਗੇ ਚੱਲਦੇ ਹਾਂ ਵਾਹਿਗੁਰੂ ਜੀ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਸੰਗਤ ਜੀ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਦਰਸ਼ਨ ਕਰੋ ਜੀ ਸੰਗਤ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤੋ ਤੁਹਾਡੀ ਹਾਜ਼ਰੀ ਵਿੱਚ ਲੱਗ ਚੁੱਕੀ ਆ ਤੁਹਾਡੇ ਵੱਲੋਂ ਮੈਂ ਨਤਮਸਤਕ ਹੋ ਆਇਆ ਹਾਂ ਬਾਹਰ ਜਗ੍ਹਾ ਅਰਦਾਸ ਕਰ ਰਹੀ ਹੈ ਤੁਸੀਂ ਸਾਰੇ ਖੁਸ਼ੀ ਰਹੋ ਘਰ 'ਚ ਖੁਸ਼ੀਆਂ ਖੇੜੇ ਆਉਣ ਤੁਹਾਡੇ ਘਰ 'ਚ ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰੇ ਇਹਦੇ ਨਾਲ ਆਪਾਂ ਤੁਹਾਨੂੰ ਅੱਗੇ ਆ ਦੇਖੋ ਕਿੰਨਾ ਸੋਹਣਾ ਇਹ ਕਮਰੇ ਵੀ ਬਣੇ ਹੋਏ ਐ ਸਾਈਡਾਂ ਤੇ ਤੇ ਤੁਹਾਨੂੰ ਇੱਥੇ ਰਾਤ ਰਹਿਣ ਦਾ ਵੀ ਕੋਈ ਚੱਕਰ ਨਹੀਂ ਹੈ ਰਹਿ ਸਕਦੇ ਹੋ ਤੇ ਇੱਥੇ ਜਿਹੜੇ ਆ ਖਾਣ ਪਾਣ ਸਾਬ ਤੁਸੀਂ ਦੇਖੀਂ ਅੰਦਰ ਖੁੱਲੇ ਹੋਏ ਨੇ ਇਹ ਇੱਧਰ ਵੀ ਖੰਡਪੜ ਸਾਹਿਬ ਬੋਲਿਆ ਹੋਇਆ ਜੀ ਤੇ ਆਓ ਆਪਾਂ ਮੈਂ ਹੁਣ ਬਿਲਕੁਲ ਪਿੱਛੇ ਆ ਗਿਆ ਹੈਗਾ ਸੰਗਤ ਜੀ ਤੇ ਆਓ ਆਪਾਂ ਅੱਗੇ ਚੱਲਦੇ ਆਂ ਜੀ ਤੇ ਬਹੁਤ ਹੀ ਸੋਹਣਾ ਕਾਫੀ ਏਰੀਆ 'ਚ ਹੀ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ ਜੀ ਆ ਦੇਖੋ ਆਂਬ ਦਾ ਦਰਖਤ ਆ ਜੀ ਬਹੁਤ ਸੋਹਣੇ ਆਂਬ ਲੱਗੇ ਹੋਏ ਨੇ ਜੀ ਤੇ ਤੁਸੀਂ ਇੱਧਰ ਟਰਾਂਸਪੋਰਟੇਸ਼ਨ ਦੇਖੋ ਗੁਰਦੁਆਰਾ ਸਾਹਿਬ ਦੀ ਥੱਲੇ ਹੈਗੀ ਹੈ ਜੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਵੀ ਜਿਹੜੇ ਇਹ ਸੰਗਤ ਜੀ ਜਿਹੜੇ ਇੱਥੇ ਸੇਵਾਦਾਰ ਜਾਂ ਡਿਊਟੀ ਕਰਦੇ ਆ ਉਹਨਾਂ ਦੇ ਇਹ ਕਮਰੇ क्वार्टर ਬਣੇ ਹੋਏ ਨੇ ਜੀ ਤੇ ਉਸ ਤੋਂ ਇਲਾਵਾ ਆਪਾਂ ਅੱਗੇ ਚੱਲਦੇ ਆ ਲੰਗਰ ਹਾਲ ਵੀ ਹਜੇ ਪਿੱਛੇ ਜੇ ਨਵਾਂ ਹੀ ਬਣਿਆ ਸੰਗਤ ਜੀ ਆਓ ਦਰਸ਼ਨ ਕਰਦੇ ਆ ਜੀ ਬਹੁਤ ਸੋਹਣਾ ਬਣਿਆ ਹੋਇਆ ਇਧਰ ਵੀ ਫੁੱਲ ਬੂਟੇ ਬਹੁਤ ਸੋਹਣੇ ਲੱਗੇ ਹੋਇਆ ਸਾਹਮਣੇ ਜਨਰੇਟਰ ਰੂਮ ਬਣਿਆ ਹੋਇਆ ਜੀ ਬਹੁਤ ਸੋਹਣਾ ਕਦੇ ਬਿਜਲੀ ਚਲੀ ਜਾਵੇ ਤੇ ਨਾਲ ਦੀ ਨਾਲ ਇਹ ਆਟੋਮੈਟਿਕ ਜਿਹੜਾ ਚੱਲ ਪੈਂਦਾ ਜੀ ਤੇ ਆਓ ਆਪਾਂ ਅੱਗੇ ਚੱਲਦੇ ਸੰਗਤ ਜੀ ਇਧਰ ਵੀ ਤੁਸੀਂ ਦੇਖ ਸਕਦੇ ਹੋ ਜੀ ਬੱਚੇ ਖੇਡ ਖੂਟ ਰਹੇ ਨੇ ਤੇ ਆ ਜਿਹੜਾ ਗੁਰੂ ਘਰ ਦਾ ਟਰੈਕਟਰ ਆ ਉਹ ਤਾਂ ਸਾਹਮਣੇ ਟਰਾਲੀ ਵੀ ਖੜੀ ਹੈ ਜੀ ਸਾਹਮਣੇ ਵੀ ਅੰਬ ਦਾ ਦਰਖਤ ਹੈ ਜੀ ਤੇ ਸੰਗਤ ਜਿਹੜੀ ਹੈ ਇੱਥੇ ਐਤਵਾਰ ਦੀ ਐਤਵਾਰ ਜੁੜਦੀ ਹੈ ਜੀ ਤੇ ਤੇ ਜਿਹੜੇ ਪਾਠ ਆ ਸ਼ੁੱਕਰਵਾਰ ਰੱਖੇ ਜਾਂਦੇ ਆ ਤੇ ਐਤਵਾਰ ਨੂੰ ਜਿਹੜੇ ਭੋਗ ਪਾਏ ਜਾਂਦੇ ਆ ਜੀ ਅੱਜ ਜਿਹੜੇ ਅਖੰਡ ਪਾਠ ਸਾਹਿਬ ਤਾਂ ਤੁਸੀਂ ਦੇਖੇ ਆ ਉਹ ਆਰੰਭ ਹੋਏ ਨੇ ਤੇ ਉਸ ਤੋਂ ਬਾਅਦ ਜਿਹੜੇ ਪਰਸੋ ਨੂੰ ਇੱਥੇ ਬਹੁਤ ਇਕੱਠ ਹੋ ਜਿਨ੍ਹਾਂ ਦੇ ਖੰਡਪਟ ਸਾਹਿਬ ਨੇ ਉਹ ਇੱਥੇ ਉਹਨਾਂ ਦੇ ਭੋਗ ਪਹਿਣਗੇ ਜੀ ਤੇ ਆਓ ਆਪਾਂ ਅੱਗੇ ਚੱਲਦੇ ਹਾਂ ਇਹ ਤੁਸੀਂ ਸੰਗਤ ਜੀ ਇਹ ਤੁਹਾਨੂੰ ਮੈਂ ਪੁੱਡਾ ਸਾਹਿਬ ਦਾ ਜਿਹੜਾ ਸਰੋਵਰ ਆ ਇਹ ਤੁਹਾਨੂੰ ਪਹਿਲਾਂ ਤਾਂ ਸੰਗਤ ਜੀ ਮੈਂ ਦਰਸ਼ਨ ਕਰਾਏ ਆ ਤੇ ਹੁਣ ਇਹਦੀ ਖਾਸੀਅਤ ਵੀ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਸੰਗਤ ਜੀ ਜਿਹੜਾ ਇਹ ਜਾਲਾ ਇਹਦੇ ਵਿੱਚ ਨਹੀਂ ਸਰੋਵਰ ਚ ਨੰਦੇ ਇਹ ਜਿਹੜੀਆਂ ਬਾਲਟ ਤੁਸੀਂ ਦੇਖ ਰਹੇ ਹੋ ਨਾ ਬਾਲਟੀ ਭਰ ਨਹੀਂ ਆ ਤੇ ਬਾਹਰ ਪਾ ਲੈਣੀਆਂ ਇਥੋਂ ਤੱਕ ਕੇ ਸੰਗਤ ਜੀ ਜਿਹੜੀ ਵੀ ਮੇਰੇ ਨਾਲ ਸੰਗਤ ਜੁੜੀ ਹੋਈ ਆ ਸਭ ਦਾ ਭਲਾ ਹੋਵੇ ਤੇ ਸੰਗਤ ਜੀ ਇਥੇ ਇਹ ਜਲ ਦੇ ਨਾਲ ਲੋਕਾਂ ਦੇ ਕੈਂਸਰ ਤੱਕ ਦੇ ਜਿਹੜੇ ਰੋਗ ਆ ਉਹ ਦੂਰ ਹੋਏ ਹੋਵੇ ਨੇ ਸਾਹਮਣੇ ਜਿਹੜੇ ਸਰੋਵਰ ਸਾਹਿਬ ਦੀ ਇਨਸਟਰਕਸ਼ਨ ਲਿਖੀਆਂ ਹੋਈਆਂ ਉਹ ਤੁਸੀਂ ਮੈਂ ਤੁਹਾਨੂੰ ਜ਼ੂਮ ਕਰ ਦੇਣਾ ਨਾਲੇ ਸੰਗਤ ਜੀ ਪ੍ਰੇਮ ਨਾਲ ਵੀਡੀਓ ਦੇਖਿਓ ਤੇ ਨਾਲੇ ਇਨਸਟਰਕਸ਼ਨਾਂ ਵੀ ਪੜਿਓ ਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਆ ਵੀ ਇੱਥੇ ਜਿਹੜੇ ਆ ਮੈਨੂੰ ਪਹਿਲਾਂ ਵੀ ਪਤਾ ਮੈਂ ਜਿਹੜੇ ਇੱਥੇ ਮਰੀਜ਼ ਆਉਂਦੇ ਆ ਕੈਂਸਰ ਤੱਕ ਦੇ ਜਿਹੜੇ ਮਰੀਜ਼ ਆ ਉਹ ਠੀਕ ਹੁੰਦੇ ਆ ਜੇ ਇੱਥੋਂ ਤੇ ਤੁਸੀਂ ਵੀ ਇੱਥੇ ਆ ਕੇ ਐਤਵਾਰ ਨੂੰ ਜਲ ਛਕਣਾ ਤੇ ਆਉਣਾ ਐਤਵਾਰ ਨੂੰ ਹੀ ਆ ਤੇ ਬਾਲਟੀ ਦੇ ਨਾਲ ਬਾਹਰ ਜਲ ਲੈਣਾ ਤੇ ਉਹਦੇ ਨਾਲ ਨਹਾ ਲੈਣਾ ਇਸੇ ਤਰ੍ਹਾਂ ਲਾ ਬੀਬੀਆਂ ਦਾ ਪੋਣਾ ਬਣਿਆ ਹੋਇਆ ਇੱਧਰ ਉਹ ਵੱਖਰਾ ਇੱਧਰ ਸਾਹਮਣੇ ਨਹਾ ਸਕਦੇ ਆ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਇਹ ਜ਼ਰੂਰੀ ਮੇਰੇ ਵੱਲੋਂ ਹੈਗਾ ਜੀ ਆਪ ਸਭ ਨੂੰ ਬੇਨਤੀ ਹੈ ਵੀ ਅੱਗੇ ਵੀ ਇਹ ਵੀਡੀਓ ਤੁਸੀਂ ਸ਼ੇਅਰ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਆਏ ਸਾਹਮਣੇ ਬੜਾ ਸੋਹਣਾ ਲੰਗਰ ਹਾਲ ਬਣਿਆ ਤੁਹਾਨੂੰ ਅੰਦਰ ਦਿਖਾਉਂਗਾ ਜਿਆਦਾ ਲੰਗਰ ਜਿਹੜਾ ਚੱਲ ਰਿਹਾ ਹੈਗਾ ਤੇ ਇੱਧਰ ਸੰਗਤ ਜਿਹੜੀ ਆ ਚਾਹ ਛਕ ਰਹੀ ਆ ਤੇ ਹੋਰ ਠੀਕ ਠਾਕ ਹੋ ਸੰਗਤੋਂ ਕਿੱਥੋਂ ਆਏ ਹਾਂਜੀ ਅੰਬਾਲਾ ਸ਼ਹਿਰ ਤੋਂ ਠੀਕ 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 ਜੀ ਠੀਕ ਠੀਕ ਬਹੁਤ ਵਧੀਆ ਬਹੁਤ ਵਧੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਸਿੰਘ ਸਾਹਿਬ ਠੀਕ ਹੋ ਚਲੋ ਇੱਥੇ ਸੇਵਾਦਾਰ ਚਾਹ ਦੀ ਸੇਵਾ ਤੇ ਹਾਂਜੀ ਹਾਂਜੀ ਕੀ ਸ਼ੁਭ ਨਾਮ ਨਰਿੰਦਰ ਸਿੰਘ ਆ ਕਿੱਥੋਂ ਸਨੌਰ ਪਟਿਆਲਾ ਸਨੌਰ ਪਟਿਆਲਾ ਚਲੋ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ ਤੇ ਲੰਗਰ ਹਾਲ ਵੀ ਨਵਾਂ ਹੀ ਬਣਿਆ ਹੈ ਨਾ ਜੀ ਇਹ ਹਾਂਜੀ ਹਾਂਜੀ ਹਾਂ ਪਹਿਲਾਂ ਤਾਂ ਨਹੀਂ ਸੀ ਇਹ ਜਾਂ ਤੇ ਬਹੁਤ ਸੋਹਣਾ ਤੁਸੀਂ ਸੰਗਤ ਜੀ ਦੇਖੋ ਸੰਗਤੋ ਆਓ ਦੇਖਿਓ ਇਹ ਲੰਗਰ ਹਾਲ ਜਿਹੜਾ ਬਹੁਤ ਵੱਡਾ ਵਿਸ਼ਾਲ ਬਣਿਆ ਹੋਇਆ ਹਾਂਜੀ ਹਾਂ ਜੀ ਇਹ ਗੁਰੂ ਕਾ ਲੰਗਰ ਉੱਪਰ ਲਿਖਿਆ ਹੋਇਆ ਜੀ ਬਹੁਤ ਸੋਹਣਾ ਬਣਿਆ ਹੋਇਆ ਜੀ ਤੇ ਸਾਹਮਣੇ ਰਾਸ਼ਨ ਜਿਹੜੀ ਕਣਕ ਕਣਕ ਪਈ ਹੈ ਜੀ ਇਹ ਲੰਗਰ ਹਾਲ ਹੈ ਜੀ ਤੇ ਇੱਧਰ ਦੇਖੋ ਕਿੰਨੇ ਆ ਸੋਹਣੇ ਸਰੂਪ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਲੱਗੇ ਹੋਏ ਨੇ ਜੀ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੂਪ ਲੱਗੇ ਹੋਏ ਆ ਤਨ ਤਨ ਹਾਂ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਸੇ ਪਾਸ਼ਾ ਦੇ ਵੀ ਲੱਗੇ ਹੋਏ ਆ ਤੇ ਚਾਰ ਸਾਹਿਬਜ਼ਾਦ ਦੇ ਮਹਾਂ ਦਾ ਗੁਜਰੀ ਜੀ ਦੇ ਵੀ ਜਿਹੜੇ ਲੱਗੇ ਹੋਇਆ ਸਰੂਪ ਜੀ ਇਹ ਤੁਸੀਂ ਦੇਖ ਸਕਦੇ ਹੋ ਲੰਗਰ ਜਿਹੜਾ ਇੱਥੇ 24 ਘੰਟੇ ਜਿਹੜਾ ਵਰਤਾਇਆ ਜਾਂਦਾ ਬਹੁਤ ਵਿਸ਼ਾਲ ਲੰਗਰ ਹਾਲ ਹੈ ਤੇ ਤੁਸੀਂ ਦੇਖ ਹੀ ਸਕਦੇ ਹੋ ਆਟੋਮੈਟਿਕ ਜਿਹੜੀਆਂ ਇੱਥੇ ਮਸ਼ੀਨਾਂ ਨਾਲ ਜਿਹੜੀਆਂ ਲੰਗਰ ਪੱਕਦਾ ਜੀ ਤੇ ਸਾਹਮਣੇ ਤੁਸੀਂ ਡਰਮਾਂ ਦੇ ਡਰਮ ਦੇਖ ਸਕਦੇ ਹੋ ਅਨਾਜ ਉਹ ਉਧਰ ਵੀ ਸਾਹਮਣੇ ਬੋਰੀਆਂ ਦੀਆਂ ਬੋਰੀਆਂ ਗੁਰੂ ਘਰ ਚ ਕੋਈ ਘਾਟਾ ਨਹੀਂ ਕਿਸੇ ਤਰ੍ਹਾਂ ਦਾ ਸੰਗਤ ਜੀ ਤੁਸੀਂ ਵੀ ਇੱਥੇ ਗੁਰਦੁਆਰਾ ਭੁੱਡਾ ਸਾਹਿਬ ਜੋ ਮੈਨੂੰ ਸੰਗਤ ਦੇਖ ਰਹੀ ਹੈ ਭੁੱਡਾ ਸਾਹਿਬ ਆਓ ਤੇ ਇੱਥੇ ਦਰਸ਼ਨ ਕਰਕੇ ਐਤਵਾਰ ਨੂੰ ਜਾਓ ਤੇ ਬਹੁਤ ਸਕੂਨ ਮਿਲੂਗਾ ਤੁਹਾਨੂੰ ਮੇਰੇ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਇੱਥੇ ਆਣਾ ਜੀ ਇਹ ਹੈ ਜੀ ਧੰਨ ਧੰਨ ਬਾਬਾ ਰਾਮ ਸਿੰਘ ਜੀ ਬਾਬਾ ਦਰਸ਼ਨ ਸਿੰਘ ਜੀ ਉਹਨਾਂ ਦਾ ਇਹ ਜਿਹੜਾ ਹੈ ਗੀਠਾ ਸਾਹਿਬ ਆ ਤੇ ਤੁਸੀਂ ਉਸ ਸਥਾਨ ਦੇ ਦਰਸ਼ਨ ਕਰੋ ਗੁਰਦੁਆਰਾ ਖੁੱਡਾ ਸਾਹਿਬ ਇੱਧੇ ਵਿਖੇ ਜਿਹੜੇ ਪਹਿਲਾਂ ਬਾਬਾ ਜੀ ਹੁੰਦੇ ਸਨ ਚਾਰ ਪੰਜ ਸਾਲ ਪਹਿਲਾਂ ਉਹਨਾਂ ਦਾ ਇਹ ਗਿੱਟਾ ਸਾਹਾ ਬਾਬਾ ਰਾਮ ਸਿੰਘ ਜੀ ਹੁਣ ਉਹਨਾਂ ਦੀ ਥਾਂ ਤੇ ਉਹਨਾਂ ਦੇ ਕੌਣ ਨੇ ਜੀ ਬਾਬਾ ਜੀ ਦੱਸਣਗੇ ਇਹ ਆਪਾਂ ਨੂੰ ਸਤਿ ਸ਼੍ਰੀ ਅਕਾਲ ਬਾਜੀ ਸਤਿ ਸ਼੍ਰੀ ਅਕਾਲ ਹੁਣ ਕੌਣ ਬਾਬਾ ਜੀ ਗੱਦੀ ਤੇ ਨੇ ਉਹਨਾਂ ਦੇ ਜਗ੍ਹਾ ਉਹਨਾਂ ਦੇ ਦੋਤੇ ਆਪਣਾ ਬਾਬਾ ਗੁਰਵਿੰਦਰ ਸਿੰਘ ਬਾਬਾ ਗੁਰਵਿੰਦਰ ਦੋਤੇ ਉਹਨਾਂ ਦੇ ਜੀ ਹਾਂਜੀ ਹਾਂਜੀ ਚਲੋ ਬਹੁਤ ਵਧੀਆ ਗੱਲ ਆ ਜੀ ਯਾਨੀ ਉਹਨਾਂ ਨੇ ਹੁਣ ਇੱਥੇ ਦਾ ਦੇਖ ਦੇਖ ਉਹਨਾਂ ਦੇ ਹੱਥ ਚ ਚਲੋ ਸੰਗਤ ਜੀ ਤੁਸੀਂ ਸੁਣ ਹੀ ਲਿਆ ਵੀ ਹੁਣ ਇਹ ਉਹਨਾਂ ਦੇ ਅੱਗੇ ਦੋਤੇ ਨੇ ਗੁਰਵਿੰਦਰ ਸਿੰਘ ਜੀ ਧੰਨ ਧੰਨ ਜਿਹੜੇ ਬਾਬਾ ਰਾਮ ਸਿੰਘ ਜੀ ਤੁਸੀਂ ਖੱਬੇ ਹੱਥ ਫੋਟੋ ਦੇਖ ਰਹੇ ਹੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਇਹ ਪਹਿਲਾਂ ਇੱਥੇ ਸੀਗੇ ਤੇ ਇਹਨਾਂ ਦੇ ਹੁਣ ਜਿਹੜੇ ਦੋਤੇ ਆ ਉਹਨਾਂ ਕੋਲ ਜਿਹੜਾ ਇਹ ਇੱਥੇ ਦਾ ਗੱਦੀ ਉਹਨਾਂ ਕੋਲ ਹੈਗੀ ਐ ਇਸ ਥਾਂ ਦੀ ਤੇ ਚਲੋ ਆਪਾਂ ਅੱਗੇ ਚੱਲਦੇ ਹਾਂ ਜੀ ਤੇ ਤੁਸੀਂ ਵੀ ਸੰਗਤ ਜੀ ਤੁਹਾਡੇ ਵੀ ਇੱਥੇ ਹਾਜ਼ਰੀ ਲੱਗ ਚੁੱਕੀ ਆ ਤੁਹਾਡੀਆਂ ਮਨੋ ਕਾਮਨਾ ਜਿਹੜੀਆਂ ਇੱਥੋਂ ਪੂਰੀਆਂ ਹੋਣ ਤੁਹਾਡਾ ਘਰ ਚ ਦੁੱਖ ਕਲੇਸ਼ ਸਾਰਾ ਦੂਰ ਹੋਵੇ ਤੇ ਤੁਸੀਂ ਦਿਨ ਦੁਗਣੀ ਰਾਤ ਚੋਗਣੀ ਮਿਹਨਤਾਂ ਕਰੋ ਤੇ ਇਹਦੇ ਨਾਲ ਆਪ ਅੱਗੇ ਚੱਲਦੇ ਆਂ ਜੀ। ਇਹ ਸੀ ਜੀ ਲੰਗਰ ਹਾਲ ਤੁਸੀਂ ਦੇਖਿਆ। ਤੇ ਬਹੁਤ ਵੱਡਾ ਵਿਸ਼ਾਲ ਲੰਗਰ ਹਾਲ ਆਇਆ। ਆ ਦੇਖੋ ਸੰਗਤ ਜਿਹੜੀ ਆ ਲੰਗਰ ਸ਼ਖਰੀਆ ਦੂਰੋਂ ਆਈ ਹੋਈ ਜਿਹੜੀ ਵੀ ਸੰਗਤ ਹੈ ਇੱਥੋਂ ਲੰਗਰ ਚੱਕ ਲੰਗਰ ਜਿਹੜਾ ਹੈਗਾ ਇੱਥੇ 24 ਘੰਟੇ ਚੱਲਦਾ ਰਹਿੰਦਾ ਤੇ ਕਿਸੇ ਨੇ ਜੇ ਰਾਤ ਵੀ ਰਹਿਣਾ ਹੋਵੇ ਇੱਥੇ ਰਹਿ ਸਕਦਾ ਹੈਗਾ। ਹਾਂਜੀ ਹਾਂਜੀ ਤੇ ਕਿਸੇ ਤਰ੍ਹਾਂ ਦੀ ਕੋਈ ਸਾਰਾ ਵਧੀਆ ਇੱਥੇ ਪ੍ਰਬੰਧ ਹੈਗਾ। ਇਸੇ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈ ਤੁਸੀਂ ਇੱਥੇ ਰਹਿ ਵੀ ਸਕਦੇ ਹੋ ਤੇ ਵਾਹਿਗੁਰੂ ਜੀ ਦਾ ਖਾਲਸਾ ਇੱਥੋਂ ਭਾਂਡੇ ਮਿਲਦੇ ਆ ਜੀ ਵਾਹਿਗੁਰੂ ਜੀ ਦੀ ਫਤਿਹ ਇੱਥੋਂ ਭਾਂਡੇ ਮਿਲਦੇ ਆ ਸੰਗਤ ਜੀ ਫਿਰ ਤੁਸੀਂ ਅੱਗੇ ਜਿਹੜਾ ਲੰਗਰ ਉੱਥੇ ਬਹਿ ਕੇ ਪੰਗਤ ਦੇ ਵਿੱਚ ਛਕਣਾ ਹੁੰਦਾ ਇਹਦੇ ਨਾਲ ਹੀ ਮੈਂ ਜਿਹੜੀ ਵੀਡੀਓ ਆ ਬੰਦ ਕਰਦਾ ਸਮਾਪਤ ਕਰਦਾ ਤੇ ਪਲੀ ਤੁਸੀਂ ਇਦਾਂ ਹੀ ਮੈਨੂੰ ਪਿਆਰ ਦਿੰਦੇ ਰਹਿਣਾ ਤੇ ਤਾਂ ਜੋ ਮੇਰਾ ਚੈਨਲ ਬਧੇ ਖੁੱਲੇ ਤੇ ਆਪ ਜੀ ਦੇ ਨਾਲ ਹੀ ਜਿਹੜਾ ਇਹ ਚੈਨਲ ਮੇਰਾ ਸ਼ਾਮਾਂ ਦੇ ਨਾਲ ਚੱਲਦਾ ਹੈਗਾ ਜੀ ਤੇ ਇਸ ਨੂੰ ਅੱਗੇ ਲਾਈਕ ਸ਼ੇਅਰ ਵੀ ਕਰਨਾ ਤੇ ਸਬਸਕ੍ਰਾਈਬ ਵੀ ਕਰਨਾ ਤੇ ਕਮੈਂਟਸ ਵੀ ਸੰਗਤ ਜੀ ਕਰਦਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਇਹਦੇ ਨਾਲ ਹੀ ਮੈਂ ਜਿਹੜੀ ਵੀਡੀਓ ਇੱਥੇ ਬੰਦ ਕਰਦਾ ਅਗਲੀਆਂ ਵੀਡੀਓ ਦੇਖਣ ਲਈ ਮੇਰਾ ਤੁਸੀਂ ਸਬਸਕ੍ਰਾਈਬ ਕਰ ਲੈਣਾ ਚੈਨਲ ਤੇ ਨਾਲ ਹੀ ਅਗਰ ਹੋਰਨਾਂ ਨੂੰ ਵੀ ਕਰਵਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਨਾਲ ਦਿਓ ਸੁਰਿੰਦਰ ਸਿੰਘ ਉਹ ਇਜਾਜ਼ਤ ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ